ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿ ਹਾਰ।
ਕਈ ਪ੍ਰੇਮੀ ਇਸ ਦੀ ਬਾਬਤ ਕਹਿੰਦੇ ਆ ਕਿ ਦੇਵ ਗੰਧਾਰੀ ਨਾਲ ਮਹੱਲਾ ਨਹੀਂ ਮਾਰਨ ਲਿਖਿਆ। ਇਹ ਮਾਤਾ ਭਾਨੀ ਜੀ ਜੋ ਗੁਰੂ ਸਾਹਿਬ ਦੇ ਮਹਿਰ ਸਨ, ਉਹਨਾਂ ਦੇ ਸ਼ਬਦ ਉਚਾਰਨ ਕੀਤੇ ਹੋਏ ਹੈ। ਨਹੀਂ, ਉਪਦੇਸ਼ ਤਾਂ ਗੁਰੂ ਸਾਹਿਬ ਦਾ ਸਾਰਿਆਂ ਨੂੰ ਸਾਂਝਾ ਹੈ, ਮਾਤਾ ਭਾਨੀ ਜੀ ਨੂੰ ਵੀ ਹੈ ਅਤੇ ਸਾਰਿਆਂ ਸਿੱਖ ਸੰਗਤਾਂ ਨੂੰ ਵੀ ਹੈ, ਤੇ ਬਾਣੀ ਗੁਰੂ ਚੌਥੇ ਪਾਤਸ਼ਾਹ ਦੀ ਜਾਣੋ।
ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿ ਹਾਰ।
ਹੇ ਸੱਚੇ ਪਾਤਸ਼ਾਹ, ਇਸ ਕਾਲ ਵਿੱਚ ਅਸੀਂ ਸੱਚੇ ਪਾਤਸ਼ਾਹ ਠਾਕੁਰ ਸੁਆਮੀ ਅਕਾਲ ਪੁਰਖ ਦੇ ਪਾਸ ਸੰਸਾਰ ਦੇ ਪਦਾਰਥਾਂ ਵੱਲੋਂ ਹਾਰ ਕਰਕੇ ਬਿਰਤੀ ਸਾਡੀ ਪਰਮਾਰਥ ਵੱਲ ਨੂੰ ਚੱਲੀ ਹੈ।
ਜਬ ਹਮ ਸਰਨ ਪ੍ਰਭੂ ਕੀ ਆਈ।
ਹੇ ਪ੍ਰਭੂ ਅਕਾਲ ਪੁਰਖ, ਜਦੋਂ ਦੀ ਆਪ ਦੀ ਮੈਂ ਸ਼ਰਨ ਆ ਕੇ ਪ੍ਰਾਪਤ ਹੋਈ ਹਾਂ, ਜਗਿਆਸੂ ਰੂਪੀ ਸਖੀ ਬੇਨਤੀ ਕਰਦੀ ਹੈ।
ਰਾਖ ਪ੍ਰਭੂ ਭਾਵੈ ਮਾਰ।
ਹੇ ਪ੍ਰਭੂ, ਚਾਹੇ ਸਾਡੀ ਰੱਖਿਆ ਕਰ ਦੇ, ਚਾਹੇ ਸਾਨੂੰ ਮਾਰ ਦੇ, ਸਾਡਾ ਆਪਣੀ ਵੱਲੋਂ ਕੋਈ ਉਜਰ ਨਹੀਂ ਆਪਦੇ ਅੱਗੇ। ਰਾਖ ਪ੍ਰਭੂ ਭਾਵੇਂ ਮਾਰ, ਚਾਹੇ ਮਹਾਰਾਜ ਸਾਨੂੰ Simran ਭਜਨ 'ਚ ਜਿਉਂਦਾ ਰੱਖ ਲੈ, ਤੇ ਚਾਹੇ ਆਪਦੇ Simran ਤੋਂ ਜਿਹੜਾ ਬੇਮੁਖ ਕਰਨਾ ਹਟਾਉਣਾ, ਇਹ ਭਾਵੇਂ ਸਾਨੂੰ ਮਰਨ ਨੂੰ ਬਿਸਰਨ ਨੂੰ ਗੋਬਿੰਦਾ, ਜਿਹੜਾ ਗੋਬਿੰਦਾ ਬਿਸਰਨਾ ਇਹ ਮਰਨਾ ਹੈ। ਜੀਵਨ ਨੂੰ ਹਰ ਨਾਮ ਧਿਆਵਣਾ, ਜੋ ਪਰਮੇਸ਼ਰ ਦਾ ਨਾਮ ਧਿਆਉਣਾ ਇਹ ਜਿਉਣਾ ਹੈ। ਚਾਹੇ ਆਪਦਾ ਭਜਨ ਕਰਾ ਕੇ ਮਹਾਰਾਜ ਸਾਨੂੰ ਜਿਉਂਦੇ ਰੱਖ ਲੈ, ਚਾਹੇ ਆਪਦੇ ਭਜਨ ਤੋਂ ਜਿਹੜਾ ਰਹਿਤ ਕਰਨਾ ਹੈ, ਚਾਹੇ ਸਾਨੂੰ ਮਾਰ ਦੇ, ਅਸੀਂ ਮਰਨਾ ਸਮਝਦੇ ਹਾਂ।
ਰਹਾਉ ਲੋਕਨ ਕੀ ਚਤੁਰਾਈ ਉਪਮਾ।
ਹੇ ਮਹਾਰਾਜ, ਜਿਹੜੇ ਲੋਕ ਚਤਰਾਈ ਦੀਆਂ ਗੱਲਾਂ ਆ ਕੇ ਮਾਰਦੇ ਹੈ ਤੇ ਉਪਮਾ ਕਰਦੇ ਵੀ ਬੜਾ ਭਾਰੀ ਸੰਤ ਹੈ, ਇਹਦੇ ਵਰਗਾ ਸੰਤ ਕੋਈ ਨਹੀਂ, ਤਿੰਨਾਂ ਲੋਕਾਂ 'ਚ ਵੱਡਾ ਭਾਰੀ ਪੂਜਨੀਕ ਹੋਏ, ਤਾਂ ਪਾਲਕੀਆਂ 'ਚ ਚੜ੍ਹਾ ਕੇ ਤਾਂ ਇਹ ਜਲੂਸ ਕੱਢਣ ਯੋਗ ਹੈ। ਇਹੀ ਜਿਹੀ ਲੋਕਾਂ ਦੀ ਜਿਹੜੀ ਚਤਰਾਈ ਹੈ ਤੇ ਉਪਮਾ ਵਡਿਆਈ ਕਰਨੀ ਹੈ ਵੀ ਬ੍ਰਹਮ ਗਿਆਨੀ ਇਹ ਸੰਤ ਬਣ ਗਿਆ ਸ਼ੈਂਤ।
ਤੇ ਬੈਸੰਤਰ ਜਾਰ।
ਇਹਦੀ ਲੋੜ ਨਹੀਂ ਸੱਚੇ ਪਾਤਸ਼ਾਹ, ਤੇ ਬੈਸੰਤਰ ਜਾਰ, ਇਹ ਬ੍ਰਹਮ ਅਭਿਆਸ ਰੂਪੀ ਅੱਗ ਵਿੱਚ ਹੀ ਸਾੜ ਦਿੰਦੇ ਹੈ। ਇਹ ਅੱਗ ਵਿੱਚ ਸਾੜਦੇ ਹੈ ਦੁਨੀਆ ਦੀ ਚਤਰਾਈ ਦੀਆਂ ਗੱਲਾਂ ਜਿਹੜੀਆਂ ਹਨ ਤੇ ਜਿਹੜੀ ਉਪਮਾ ਕਰਨੀ ਹੈ, ਇਸ ਵਿੱਚ ਲੱਗਿਆ ਹੋਇਆ ਪਰਮੇਸ਼ਰ ਤੋਂ ਬੇਮੁਖ ਹੋ ਜਾਈਦਾ, ਪ੍ਰਭੁਤਾ ਵਿੱਚ ਫਸ ਜਾਈਦਾ, ਬ੍ਰਹਮ ਅਭਿਆਸ ਰੂਪੀ ਅਗਨੀ ਵਿੱਚ ਇਹਨੂੰ ਜਾਲਣਾ ਕਰਦੇ ਹਾਂ।
ਕੋਈ ਭਲਾ ਕਹੋ ਭਾਵੈ ਬੁਰਾ ਕਹੋ।
ਭਾਵੇਂ ਮਹਾਰਾਜ ਸਾਨੂੰ ਕੋਈ ਭਲਾ ਕਹੀ ਜਾਵੇ, ਬੜੇ ਗੁਣਾਂ ਵਾਲਾ ਲਾਇਕ ਹੈ, ਕੋਈ ਕਹੀ ਜਾਵੇ ਕਿਸੇ ਨਾਲ ਮਿਲਦਾ ਹੀ ਨਹੀਂ, ਕਿਸੇ ਨਾਲ ਬੋਲਦਾ ਹੀ ਨਹੀਂ, ਕਿਸੇ ਦੀ ਸੁੱਖ ਸਾਂਦ ਹੀ ਨਹੀਂ ਪੁੱਛਦਾ, ਇਉਂ ਬੁਰਾ ਭਾਵੇਂ ਕਹੀ ਜਾਵੇ।
ਹਮ ਤਨ ਦਿਓ ਹੈ ਢਾਰ।
ਅਸੀਂ ਮਹਾਰਾਜ ਹੰਗਤਾ ਮਮਤਾ ਜਿਹੜੀ ਤਨ ਦੀ ਸੀ, ਇਸ ਨੂੰ ਢਾਲਤਾ ਢਲਕ ਦਿੱਤਾ ਹੈ। ਹਮ ਤਨ ਦਾ ਮਾਨ ਢਾਲ ਦਿੱਤਾ ਹੈ, ਇਹਦੇ ਵੱਲੋਂ ਦੇਹ ਮਾਨ ਵੱਲੋਂ ਢਲਕ ਗਏ ਹਾਂ ਆਪ ਦੀ ਕਿਰਪਾ ਕਰਕੇ।
ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ,
ਹੇ ਠਾਕੁਰ ਸਰਬ ਕੇ ਮਾਲਕ ਸੁਆਮੀ ਜੀ, ਜੋ ਆਪ ਦੀ ਪ੍ਰਭੂ ਸਮਰੱਥ ਆਪ ਦੀ ਸ਼ਰਨ ਆਉਂਦੇ ਹਨ,
ਤਿਸ ਰਾਖੋ ਕਿਰਪਾ ਧਾਰ।
ਆਪ ਦਾ ਇਹ ਬਿਰਦ ਹੈ, ਉਹਨੂੰ ਕਿਰਪਾ ਦ੍ਰਿਸ਼ਟੀ ਧਾਰ ਕੇ ਰੱਖਿਆ ਕਰਦੇ ਹੋ ਉਹਦੀ, ਉਹਨੂੰ ਸੱਚੇ ਪਾਤਸ਼ਾਹ ਦੁਨੀਆ ਨਹੀਂ ਲਤਾੜ ਸਕਦੀ। ਕਾਂ ਨਹੀਂ ਉਹਨੇ ਤਾਈਂ ਜਿਹੜਾ ਜਿਸ ਪ੍ਰਕਾਰ ਹਮਾਊ ਪੰਛੀ ਦੇ ਪੈਰਾਂ ਦੇ ਤਲੇ ਜਿਹੜਾ ਆ ਜਾਵੇ, ਉਸ ਨੂੰ ਕਾਂ ਦਲੇਰੀ ਦੇ ਨਾਲ ਨਹੀਂ ਠੂੰਗ ਮਾਰ ਸਕਦਾ। ਇਸ ਪ੍ਰਕਾਰ ਕਾਲ ਰੂਪੀ ਕਾਂ ਨਹੀਂ ਠੂੰਗ ਮਾਰ ਸਕਦਾ ਜੋ ਆਪਦੇ ਚਰਨਾਂ ਦੀ ਸ਼ਰਨ ਵਿੱਚ ਆ ਜਾਂਦਾ ਹੈ ਪਰਮੇਸ਼ਰ। ਇਸ ਪ੍ਰਕਾਰ ਉਸ ਨੂੰ ਕਿਰਪਾ ਧਾਰ ਕੇ ਆਪ ਰੱਖਦੇ ਹੋ।
ਜਨ ਨਾਨਕ ਸਰਨ ਤੁਮਾਰੀ ਹਰ ਜੀਉ,
ਹੇ ਹਰੀ ਅਕਾਲ ਪੁਰਖ, ਆਪ ਜੀ ਕੀ ਸ਼ਰਨ ਹਾਂ।
ਰਾਖੋ ਲਾਜ ਮੁਰਾਰ।
ਹੇ ਮੁਰਾਰੀ ਪਰਮੇਸ਼ਰ, ਮੁਰਦਾ ਆਦਿਕਾਂ ਦਾ ਨਾਸ਼ ਕਰਨ ਵਾਲੇ ਸਰਗੁਣ ਸਰੂਪ ਧਾਰ ਕੇ ਮੋਹ ਆਦਿਕ ਜੋ ਮੁਰਦਿਆਂ ਦੀ ਨਿਆਈ ਹੰਕਾਰ ਆਦਿਕ ਹਨ, ਉਹਨਾਂ ਨੂੰ ਬਿਰਤੀ ਰੂੜ ਹੋ ਕੇ ਚੇਤਨ ਨਾਸ਼ ਕਰਨ ਵਾਲੇ ਆਪ ਰੱਖਿਆ ਕਰੋ, ਸਾਡੀ ਲੱਜਿਆ ਰੱਖਣਾ ਕਰੋ।